ਠੀਕ ਹੈ, ਦਸਵਾਂ ਦਵਾਰ ਕੀ ਆ? ਜਿਸ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਗੱਲ ਕਹੀ ਆ, ਬੇਗਮਪੁਰਾ ਸ਼ਹਿਰ, ਕੋਈ ਉੱਥੇ ਟੈਨਸ਼ਨ ਨਹੀਂ ਕਿਸੇ ਪ੍ਰਕਾਰ ਦੀ, ਬੇਗਮ, ਕੋਈ ਗਮ ਹੀ ਨਹੀਂ, ਕੋਈ ਚਿੰਤਾ ਹੀ ਨਹੀਂ।
ਹਾਂਜੀ। ਹੂੰ। ਹਾਂਜੀ।
ਇੱਥੇ ਤਾਂ ਸੌ ਚਿੰਤਾ ਨੇ ਨਾ ਸਾਨੂੰ ਇਸ ਲੋਕ ਦੇ ਵਿੱਚ, ਉੱਥੇ ਕੋਈ ਚਿੰਤਾ ਨਹੀਂ।
ਅੱਛਾ। ਹੂੰ ਹੂੰ ਹੂੰ। ਅੱਛਾ ਜੀ।
ਦਸਮ ਦਵਾਰ ਦੇ ਵਿੱਚ ਜਾਣ ਦੇ ਲਈ ਸਾਨੂੰ ਗੁਰਬਾਣੀ ਗੁਰੂ ਜੀ ਦਾ ਇੱਕ ਇੱਕ ਹੁਕਮ ਮੰਨਣਾ ਪਵੇਗਾ, ਤਾਂ ਫਿਰ ਬੰਦਾ ਪ੍ਰਵੇਸ਼ ਕਰਦਾ ਉੱਥੇ। ਨਹੀਂ ਆ ਮੰਨ ਲਓ ਕਹਿਣ ਨੂੰ ਤਾਂ ਹਰ ਇੱਕ ਇਨਸਾਨ ਕਹੀ ਜਾਊਗਾ ਵੀ ਮੈਂ ਦਸਮ ਦਵਾਰ ਦੇ ਵਿੱਚ ਜਾਂਦਾ ਜੀ।
ਅੱਛਾ ਜੀ। ਹੂੰ।
ਉੱਥੇ ਜਾਣ ਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਸਤਿਗੁਰੂ ਜੀ ਜਿੱਥੇ ਜਾ ਕੇ ਸਾਨੂੰ ਸਿਮਰਨ ਅਭਿਆਸ ਦੱਸਦੇ ਆ, ਕਰ ਬੰਦੇ ਤੋਂ ਬੰਦਗੀ ਜਿਚਰ ਘਟ ਮੈਂ ਸਾਹੋ, ਠੀਕ ਹੈ ਜੀ, ਨਾਲ ਦੀ ਨਾਲ ਸਾਨੂੰ ਪਰਹੇਜ਼ ਦੱਸਦੇ ਆ ਵੀ ਤੁਸੀਂ ਪਰਹੇਜ਼ ਵੀ ਰੱਖਣੇ ਆ।
ਹੂੰ।
ਜਿਵੇਂ ਆਪਾਂ ਤਨ ਦੇ ਵਾਸਤੇ ਕੋਈ ਦਵਾਈ ਲੈਂਦੇ ਆ, ਡਾਕਟਰ ਸਾਨੂੰ ਦਵਾਈ ਦੇ ਨਾਲ ਪਰਹੇਜ਼ ਦੱਸਦਾ।
ਹੂੰ। ਹਾਂਜੀ।
ਠੀਕ ਇਸੇ ਤਰ੍ਹਾਂ ਗੁਰਬਾਣੀ 'ਚ ਜਿਵੇਂ ਸਾਨੂੰ ਦੱਸਿਆ ਵੀ ਤੁਸੀਂ ਕਰ ਬੰਦੇ ਤੋਂ ਬੰਦਗੀ, ਬੰਦਗੀ ਕਰਨ ਦਾ ਹੁਕਮ ਕਰਤਾ, ਨਾਲ ਸਾਨੂੰ ਪਰਹੇਜ਼ ਵੀ ਦੱਸੇ ਆ ਗੁਰਬਾਣੀ ਦੇ ਵਿੱਚ ਵੀ ਕਿਸੇ ਵੀ ਇਨਸਾਨ ਦੀ ਨਿੰਦਿਆ ਚੁਗਲੀ ਨਹੀਂ ਕਰਨੀ,
ਹੂੰ। ਹਾਂਜੀ।
ਕਿਸੇ ਵੀ ਇਨਸਾਨ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਇਨਸਾਨ ਦੇ ਨਾਲ ਦੁਬਿਧਾ ਨਫ਼ਰਤ ਨਹੀਂ ਕਰਨੀ, ਕਿਉਂਕਿ ਜਿਹੜੇ ਦੁਬਿਧਾ ਹੁੰਦੀ ਹੈ ਪਾਤਸ਼ਾਹ ਕਹਿੰਦੇ ਇਹ ਬੰਦੇ ਦੇ ਮਨ ਨੂੰ ਕਮਲਾ ਕਰ ਦਿੰਦੀ ਆ।
ਹੂੰ।
ਕਹਿੰਦੇ ਦੁਬਿਧਾ ਬਉਰੀ ਮਨ ਬਉਰਾਇਆ, ਝੂਠਾ ਲਾਲਚ ਜਨਮ ਗਵਾਇਆ।
ਹਾਂਜੀ। ਹੂੰ।
ਨਿੰਦਿਆ ਦੀ ਗੱਲ ਕਰੀਏ, ਪਾਤਸ਼ਾਹ ਕਹਿੰਦੇ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਕਤ ਕਰਨ, ਮੂੰਹ ਕਾਲੇ ਤੇਰੇ ਨਿੰਦਕਾ ਨਰਕੇ ਘੋਰ ਪਵਨ।
ਹੂੰ।
ਕਹਿੰਦੇ ਕਹਿੰਦੇ ਕਿਉਂ ਨਹੀਂ ਨਿੰਦਿਆ ਕਰਨੀ ਜਾਂ ਕਿਉਂ ਨਹੀਂ ਦੁਬਿਧਾ ਕਰਨੀ, ਉਹਦਾ ਕਾਰਨ ਇੱਕੋ ਹੀ ਆ, ਜੇਕਰ ਅਸੀਂ ਪਰਮਾਤਮਾ ਨਾਲ ਮਿਲਾਪ ਕਰਨਾ ਚਾਹੁੰਦੇ ਹਾਂ ਜੋ ਕਿ ਨਿਰਾਕਾਰ ਦੇ ਵਿੱਚ ਹੈ, ਆਪਾਂ ਹੁਣ ਆਕਾਰ ਦੇ ਵਿੱਚ ਬੈਠੇ ਹਾਂ, ਅਕਾਲ ਪੁਰਖ ਕੀ ਹੈ?
ਹਾਂਜੀ। ਹੂੰ।
ਨਿਰਾਕਾਰ।
ਹੂੰ।
ਠੀਕ ਹੈ ਜੀ। ਜੇ ਅਸੀਂ ਪਰਮਾਤਮਾ ਨਾਲ ਮਿਲਾਪ ਕਰਨਾ ਤੇ ਉਹਦੇ ਜਿਹੜੇ ਆਹ ਇਹ ਵਿਸ਼ਵ ਸੰਸਾਰ ਤੋਂ ਦੇਖਦੇ ਹੋ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ, ਉਹ ਪਰਮਾਤਮਾ ਦਾ ਦੂਜਾ ਰੂਪ ਆ, ਕਿਉਂਕਿ ਪਰਮਾਤਮਾ ਦੇ ਦੋ ਰੂਪ ਨੇ ਨਾ, ਇੱਕ ਨਿਰਗੁਣ ਇੱਕ ਸਰਗੁਣ।
ਹੂੰ। ਇੱਕ ਸਰਗੁਣ, ਹਾਂਜੀ।
ਠੀਕ ਹੈ ਜੀ। ਜੇ ਹੁਣ ਨਿਰਗੁਣ ਨੂੰ ਮਿਲਣਾ ਨਾ ਤਾਂ ਸਰਗੁਣ ਦੇ ਨਾਲ ਪਿਆਰ ਹੀ ਕਰਨਾ ਪਊਗਾ ਨਾ, ਇਹਨਾਂ ਦੁਬਿਧਾ ਈਰਖਾ ਨਫ਼ਰਤ ਥੋੜ੍ਹੀ ਕਰਨੀ ਪਊਗੀ ਆਪਾਂ ਨੂੰ, ਫਿਰ ਇਹ ਛੱਡਣਾ ਪਊ ਸਾਰਾ ਕੁਝ ਸਾਨੂੰ।
ਹਾਂਜੀ। ਹੂੰ। ਹੂੰ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਦੋਂ ਆਪਾਂ ਬਚਨ ਪੜ੍ਹਾਂਗੇ ਫਿਰ ਕੀ ਕਹਿੰਦੇ ਆ ਸਤਿਗੁਰੂ ਜੀ ਸਾਨੂੰ? ਪਾਤਸ਼ਾਹ ਕਹਿੰਦੇ ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਇੱਕ ਪ੍ਰੇਮ ਦਾ ਰਸਤਾ ਵਾ। ਪਾਤਸ਼ਾਹ ਨੇ ਕਿੱਡੀ ਵੱਡੀ ਗੱਲ ਕਹੀ ਆ ਗੁਰਬਾਣੀ ਦੇ ਵਿੱਚ, ਕਹਿੰਦੇ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ।
ਗਿਆਨ ਫਿਰ ਦੀਜੇ ਕਾਨ ਨਾ ਕੀਜੈ। ਹਾਂਜੀ।
ਕਿਉਂਕਿ ਤੁਹਾਨੂੰ ਕੋਈ ਇਨਸਾਨ ਨੇ ਕੋਈ ਗੱਲ ਕਹਿਤੀ, ਤੁਹਾਡੇ ਮਨ ਤੇ ਮੰਨ ਲਓ ਸੱਟ ਵੱਜਣੀ ਆ। ਕਿਉਂ ਸੱਟ ਵੱਜਣੀ ਆ? ਕਿਉਂਕਿ ਤੁਹਾਨੂੰ ਗਿਆਨ ਨਹੀਂ। ਮੰਨ ਲਓ ਤੁਸੀਂ ਮੈਨੂੰ ਕੋਈ ਮਾੜਾ ਸ਼ਬਦ ਬੋਲਿਆ, ਮੈਂ ਤੁਹਾਡੀ ਗੱਲ ਦਾ ਗੁੱਸਾ ਨਹੀਂ ਕਰਨਾ।
ਹੂੰ। ਹੂੰ।
ਕਿਉਂ? ਕਿਉਂਕਿ ਮੈਨੂੰ ਗੁਰਬਾਣੀ ਗੁਰੂ ਜੀ ਦਾ ਗਿਆਨ ਆ ਗਿਆ।
ਹੂੰ।
ਜਦੋਂ ਤੁਸੀਂ ਕੋਈ ਲਫ਼ਜ਼ ਕਹੇ ਆ, ਤੁਹਾਡੇ ਜਿਹੜੇ ਉਹ ਲਫ਼ਜ਼ ਨੇ, ਜਿਹੜੇ ਤੁਹਾਡੀ ਸ਼ਬਦਾਵਲੀ ਆ, ਉਹ ਆ ਖਾਲੀ ਖਲਾ 'ਚ ਚਲੇ ਗਏ।
ਇੱਥੋਂ ਕੈਚ ਕਰਨਾ ਨਾ ਕਰਨਾ, ਅੰਤਰਗਤ ਲੈ ਕੇ ਜਾਣਾ ਨਾ ਲੈ ਕੇ ਜਾਣਾ, ਉਹ ਮੇਰੇ ਤੇ ਡਿਪੈਂਡ ਆ, ਮੇਰੇ ਤੇ ਮੁਨਹਸਰ ਆ ਉਹ।
ਹੂੰ। ਹੂੰ।
ਆਮ ਇਨਸਾਨ ਕੀ ਕਰਦਾ, ਮਾੜੀ ਗੱਲ ਕਹੀ ਨੂੰ ਅੰਤਰਗਤ ਲੈ ਜਾਂਦਾ।
ਹਾਂਜੀ।
ਉਹ ਜਦੋਂ ਫਿਰ ਕ੍ਰੋਧ ਨਾਲ ਕ੍ਰੋਧ ਟਕਰਾਉਂਦਾ, ਕਿਉਂਕਿ ਤੁਹਾਡੇ ਅੰਦਰ ਵੀ ਕ੍ਰੋਧ ਆ, ਸੂਖਮ ਰੂਪ ਦੇ ਵਿੱਚ ਮੇਰੇ ਅੰਦਰ ਵੀ ਕ੍ਰੋਧ ਬੈਠਾ ਵਾ।
ਹੂੰ ਹੂੰ।
ਜਦੋਂ ਕ੍ਰੋਧ ਦਾ ਕ੍ਰੋਧ ਨਾਲ ਸੰਪਰਕ ਹੁੰਦਾ, ਫਿਰ ਲੜਾਈ ਝਗੜੇ ਸ਼ੁਰੂ ਹੁੰਦੇ ਆ।
ਹਾਂਜੀ।
ਉਹ ਲੜਾਉਂਦਾ ਕੌਣ ਆ? ਪੰਜ ਜਮਦੂਤ। ਪਾਤਸ਼ਾਹ ਕਹਿੰਦੇ, ਕਹੇ ਕਬੀਰ ਪਾਂਚੋ ਕਾ ਝਗੜਾ ਝਗਰਤ ਜਨਮ ਗਵਾਇਆ।
ਹੂੰ।
ਸਾਨੂੰ ਅਕਾਲ ਪੁਰਖ ਨਾਲੋਂ ਵਿਛੋੜਨ ਵਾਲੇ ਹੀ ਪੰਜ ਜਮਦੂਤ ਨੇ।
ਹਾਂਜੀ।
ਸਾਡੇ ਮਨ ਨੂੰ ਵਿਛੋੜਨ ਵਾਲੇ ਪੰਜ ਜਮਦੂਤ ਨੇ।
ਹੂੰ।
ਪੰਜ ਦੂਤ ਮਿਲ ਫਿਰ ਉਹ ਵਿਛੋੜੀ।